ਹਾਂਜੀ ਟਰੱਕਾਂ ਵਾਲਿਓ, ਕੀ ਹਾਲ ਚਾਲ ਆ? ਹੋਪ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਆਪਣੀ ਕੰਪਨੀ ਦੇ ਰਬਾਬ ਜੀ ਨਾਲ ਮਿਲਾਉਣਾ। ਤੇ ਅੱਜ ਅਸੀਂ ਰਬਾਬ ਜੀ ਦੀ ਗੱਡੀ ਦੇ ਵਿੱਚ ਸੀਗੇ। ਅੱਜ ਇਹਨਾਂ ਕੋਲੇ ਟਾਈਮ ਸੀਗਾ, ਗੇੜਾ ਇਹ ਲਾਇਆ ਏ। ਕਿੱਥੇ ਦਾ ਗੇੜਾ ਸੀ ਰਬਾਬ ਜੀ ਆਪਣਾ ਜੀ?
ਮੇਰਾ ਗੇੜਾ ਜੀ ਸ਼ਾਰਜੇ ਦਾ ਸੀ, ਅਬੂ ਧਾਬੀ ਤੋਂ ਸ਼ਾਰਜਾ।
ਅਬੂ ਧਾਬੀ ਤੋਂ ਸ਼ਾਰਜੇ ਦਾ ਗੇੜਾ ਸੀਗਾ ਜੀ। ਪਹਿਲਾਂ ਤਾਂ ਆਪਾਂ ਥੋੜੀ ਜਿਹੀ ਇੰਟਰੋ ਕਰ ਲਈਏ। ਆਪਣਾ ਨਾਮ ਕੀ ਹੈ ਰਬਾਬ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਖਹਿਰਾ ਕੋਟਲੀ, ਗੁਰਦਾਸਪੁਰ ਜ਼ਿਲ੍ਹਾ।
ਠੀਕ ਹੈ ਜੀ, ਗੁਰਦਾਸਪੁਰ ਤੋਂ ਨੇ ਵੀਰੇ ਹੁਣੀ। ਤੇ ਵੈਸੇ ਤਾਂ ਬਹੁਤ ਮੈਨੂੰ ਮੈਸੇਜ ਆਉਂਦੇ ਆ ਵੀ ਇਦਾਂ ਦੇ ਬਾਈ ਕੋਈ ਗੁੱਡ ਕੰਪਨੀ ਦੱਸ ਦਿਓ, ਕੋਈ ਟਰਾਂਸਪੋਰਟ ਦੱਸ ਦਿਓ, ਵੀ ਉਹਦੇ ਤੇ ਤੁਹਾਡਾ ਕੀ ਵਿਚਾਰ ਆ, ਵੀ ਤੁਹਾਨੂੰ ਕੋਈ ਪਤਾ ਵੀ ਜਿਹਦੇ ਵਿੱਚ ਕੋਈ ਗੁੱਡ ਆਪਣੇ ਨਵੇਂ ਮੁੰਡੇ ਜਿਹੜੇ ਫਰੈਸ਼ ਮੁੰਡੇ ਉਹਦੇ ਵਿੱਚ ਆ ਸਕਣ?
ਟਰਾਂਸਪੋਰਟਾਂ ਵੀ ਹੈਗੀਆਂ ਨੇ, ਉਹਦੇ ਵਿੱਚ 70% ਜਿਹੜੀਆਂ ਟਰਾਂਸਪੋਰਟਾਂ ਨੇ ਉਹ ਤੇ ਆਪਣੇ ਖਾਸ ਕਰਕੇ ਪੰਜਾਬੀ ਬੰਦੇ ਜਾਂ ਕਿੱਦਾਂ ਵੀ ਲਾ ਲਓ, ਉਹ ਬੈਟਰ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ
30% ਕੰਪਨੀਆਂ ਸਹੀ ਆ, ਜਿੱਦਾਂ ਸਾਡੇ ਰਬਾਬ ਹੀ ਲਾ ਲਓ, ਸਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ
ਇਹ ਜਿਹ 'ਚ ਤੁਸੀਂ ਲਾਇਸੈਂਸ ਬਣਾਉਣ ਡਏ, ਇਹ ਵੀ ਵਧੀਆ ਬੰਦੇ ਨੇ, ਟਾਈਮ ਤੋਂ ਟਾਈਮ ਬੰਦੇ ਦੀ ਫੀਸ ਪੇ ਕਰਦੇ ਨੇ ਸਕੂਲ ਦੀ।
ਹਾਂਜੀ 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 ਬਿਲਕੁਲ ਜੀ।
ਬਾਕੀ ਜਿੱਦਣ ਲਾਇਸੈਂਸ ਬਣ ਜਾਂਦਾ ਆ ਪ੍ਰੋਪਰ, ਉਸ ਦਿਨ ਤੋਂ ਹੀ ਉਹਨਾਂ ਨੂੰ ਗੱਡੀ ਮਤਲਬ ਕਿ ਆਪਣੇ ਕੰਮ ਵਾਸਤੇ ਦੇ ਦਿੰਦੇ ਨੇ। ਇਹ ਤੋਂ ਹੋਰ ਵਧੀਆ ਕੀ ਚੀਜ਼ ਚਾਹੀਦੀ ਹੈ?
ਹਾਂਜੀ ਹਾਂਜੀ ਇਹ ਤਾਂ ਹੈ ਜੀ।
ਹਾਂਜੀ,
ਅੱਛਾ, ਇੱਕ ਚੀਜ਼ ਦੱਸੋ ਰਬਾਬ ਜੀ, ਆਹ ਰਬਾਬ ਜੀ ਦੀ ਆਪਣੀ ਗੱਡੀ ਆ, ਤੁਹਾਨੂੰ ਮੈਂ ਕੱਲ੍ਹ ਨੂੰ ਪ੍ਰੋਪਰ ਵੇ ਨਾਲ ਇਹਨਾਂ ਦੀ ਪੂਰੀ ਗੱਡੀ ਵੀ ਦਿਖਾਊਂਗਾ। ਅਰਨਾਲਟਾ ਵਾ ਰਬਾਬ ਜੀ ਕੋਲੇ। ਤੇ ਕਿੰਨਾ ਮਾਡਲ ਹੈ ਜੀ ਇਹ?
ਇਹ ਵੀਰੇ 16 ਮਾਡਲ ਨਾਲ ਟਰੱਕ ਹੈ ਜੀ।
ਇਹ 16 ਮਾਡਲ ਹੈ ਜੀ। ਇੱਕ ਦੇਖੋ, ਹਰੇਕ ਬੰਦਾ ਇੰਡੀਆ ਬੈਠਾ ਜਾਂ ਕਿਸੇ ਹੋਰ ਕੰਟਰੀ ਜਾਂ ਫਿਰ ਇੱਧਰ ਵੀ ਵਿਚਾਰਾ ਲੇਬਰ ਦੇ ਵਿੱਚ ਹਨਾ ਕੰਮ ਕਰਦਾ, ਉਹ ਇੱਕ ਚੀਜ਼ ਜ਼ਰੂਰ ਪੁੱਛਦਾ ਵੀ ਜੇ ਨਾਰਮਲ ਬੰਦਾ ਕੋਈ ਗੱਡੀ ਚਲਾਉਂਦਾ ਉਹਦੀ ਕਿੰਨੀ ਸੈਲਰੀ ਹੈ, ਜੇ ਬੰਦੇ ਦੀ ਆਪਦੀ ਗੱਡੀ ਹੈ ਤਾਂ ਉਹਦੀ ਕਿੰਨੀ ਸੈਲਰੀ ਹੈ।
ਜੀ ਜੀ ਜੀ
ਜਿਵੇਂ ਹੁਣ ਤੁਹਾਡੀ ਆਪਦੀ ਆਪਦੀ ਗੱਡੀ ਹੈ, ਕੀ ਬਚਤ ਆ ਜੀ?
ਵੀਰੇ, ਜਿੱਦਾਂ ਸਾਡੀ ਆਪ ਦੀ ਗੱਡੀ ਹੈ, ਇਹ ਭਾਜੀ ਇਹ ਕੰਮ ਤੇ ਡਿਪੈਂਡ ਕਰਦਾ।
ਠੀਕ ਹੈ ਜੀ।
ਸਾਡੀ ਆਪ ਦੀ ਗੱਡੀ ਆਪਾਂ ਜਿੰਨਾ ਭੱਜ ਲਾਂਗੇ ਜਾਂ ਸਮਝ ਲਓ ਜਾਂ ਕਿੱਦਾਂ ਵੀ ਹਨਾ, ਜਿੰਨਾ ਵੱਧ ਵਰਕ ਕਰ ਲਾਂਗੇ ਉਸ ਹਿਸਾਬ ਨਾਲ ਸਾਨੂੰ ਪੈਸੇ ਦੀ ਬਚਤ ਹੋਣੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੇ ਬੰਦੇ ਕੰਪਨੀਆਂ 'ਚ ਕੰਮ ਕਰਦੇ ਆ, ਜਿੱਦਾਂ ਪੁਰਾਣੇ ਬੰਦੇ ਨੇ, ਲਾਇਸੈਂਸ ਜਿਨ੍ਹਾਂ ਕੋਲ ਪੁਰਾਣੇ ਨੇ, ਉਹਨਾਂ ਦੀ ਸੈਲਰੀਆਂ 4000, 4500, 5000 ਦਰਾਮ ਵੀ ਨਿਕਲਦੀ ਹੋਈ ਆ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ।
ਤੇ ਬਾਕੀ ਜਿਹੜੇ ਨਵੇਂ ਬੰਦੇ ਆ ਰਹੇ ਨੇ ਜਾਂ ਸਮਝ ਲਓ ਜਿਨ੍ਹਾਂ ਨੇ ਆਏ ਹੋਏ ਨੇ, ਜਿਨ੍ਹਾਂ ਕੋਲ ਲਾਇਸੈਂਸ ਨਿਊ ਆ, ਉਹਨਾਂ ਦੀ ਬੇਸਿਕ 1800 ਤੇ ਬਾਕੀ ਪਲੱਸ ਕਮਿਸ਼ਨ ਆ, ਉਹ 3000, 3500 ਕੰਮ ਤੇ ਡਿਪੈਂਡ ਆ।
ਹਾਂਜੀ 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 ਤੇ ਠੀਕ ਹੈ ਜੀ।
ਸਾਨੂੰ 10,000 ਦਰਾਮ ਬਚ ਜਾਂਦਾ ਆ, ਸਾਨੂੰ 8000 ਦਰਾਮ ਬਚ ਜਾਂਦਾ।
ਠੀਕ ਹੈ ਜੀ।
ਕਈ ਵਾਰੀ ਟਾਈਮ ਇਦਾਂ ਦਾ ਆ ਜਾਂਦਾ, ਗੱਡੀ ਜੇ ਕੰਮ ਕੱਢ ਜੇ, ਉਹ ਫਿਰ ਸਾਨੂੰ ਸਾਡੀ ਜੇਬ 'ਚੋਂ ਵੀ ਪੇ ਕਰਨਾ ਪੈਂਦਾ ਆ।
ਠੀਕ ਹੈ ਜੀ। ਹਾਂਜੀ, ਜੇਬ ਚੋਂ ਵੀ ਪੇ ਕਰਨਾ ਪੈਂਦਾ। ਇਹ ਤਾਂ ਹੈ ਜੀ, ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ, ਇਹ ਗੱਲ ਹੈਗੀ ਆ। ਹਾਂਜੀ ਹਾਂਜੀ, ਤੇ ਬਾਕੀ ਵਧੀਆ ਆ, ਠੀਕ ਆ, ਮਹਾਰਾਜ ਦੀ ਕਿਰਪਾ, ਸਰਕਲ ਵਧੀਆ ਚੱਲਦੇ ਨੇ, ਕਿਸੇ ਦੀ ਟੈਨਸ਼ਨ ਨਹੀਂ ਕੋਈ ਵੀ।
ਹਾਂਜੀ, ਤੇ ਠੀਕ ਹੈ ਜੀ। ਇਹ ਤਾਂ ਹੈ ਜੀ, ਬਿਲਕੁਲ
ਦਿਲ ਕਰਦਾ ਕੰਮ ਕਰੋ, ਨਹੀਂ ਕਰਦਾ ਨਾ ਕਰੋ, ਸਹੀ ਹੈ ਨਾ?
ਇਹ ਤਾਂ ਹੈ ਜੀ।
ਹਾਂਜੀ
ਆਪਣੀ ਗੱਡੀ ਤੇ ਵਧੀਆ ਟਰਾਂਸਪੋਰਟ ਦਾ ਇਹੀ ਫਾਇਦਾ ਹੁੰਦਾ ਵੀ ਜਦੋਂ ਤੁਹਾਡਾ ਦਿਲ ਕਰਦਾ ਤੁਸੀਂ ਆਪਦਾ ਜਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਜਾ ਸਕਦੇ ਹੋ।
ਇਹ ਨਹੀਂ ਹੈਗਾ ਕਿ ਤੁਹਾਨੂੰ 5 ਵਜੇ ਸਵੇਰੇ have to ਉੱਠਣਾ ਹੀ ਪੈਣਾ ਵਾ।
ਹਾਂਜੀ ਹਾਂਜੀ
ਹਾਂਜੀ ਰਬਾਬ ਜੀ, ਇੱਕ ਹੋਰ ਸਵਾਲ ਆ, ਬੜੇ ਮੇਰੇ ਵੀਰਾਂ ਦੇ ਮੈਸੇਜ ਆਉਂਦੇ ਆ ਵੀ ਲੋਕਲ ਚੱਲਣ ਦੇ ਵਿੱਚ ਫਾਇਦਾ ਜਾਂ ਫਿਰ ਬਾਰਡਰ ਨੂੰ ਚੱਲਣ ਦੇ ਵਿੱਚ ਫਾਇਦਾ?
ਵੀਰੇ, ਗੱਲ ਇਦਾਂ ਆ ਕਿ ਮੈਂ 15 ਸਾਲ ਸਾਊਦੀ ਅਰਬ ਚੱਲਿਆ, ਕਤਰ ਚੱਲਿਆ, ਬਹਿਰੀਨ ਚੱਲਿਆ, ਪੈਸੇ ਉੱਥੇ ਵੀ ਬਚਤ ਵਧੀਆ ਹੁੰਦੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਹੁਣ ਮੈਂ 4 ਸਾਲ ਤੋਂ ਮਤਲਬ ਕਿ ਦੁਬਈ ਵਿੱਚ ਹੀ ਵਰਕ ਕਰ ਰਿਹਾ, ਤੇ ਪੈਸੇ ਇੱਥੇ ਵੀ ਸੋਹਣੇ ਬਣਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇੱਥੇ ਇਹ ਆ ਕਿ ਟ੍ਰਿਪ ਤੇ ਗਏ, ਰੂਮ 'ਚ ਆ ਗਏ, ਨਹਾਤਾ ਧੋਤਾ, ਸਹੀ ਆ, ਟ੍ਰਿਪ ਤੇ ਚੱਲ ਗਏ, ਰੂਮ 'ਚ ਆ ਗਏ।
ਹਾਂਜੀ,
ਇੱਥੇ ਇਹ ਆ, ਸਾਊਦੀਆਂ ਨੂੰ ਇਹ ਆ, ਕਤਰ ਨੂੰ ਇਹ ਹਫਤਾ ਸਾਡਾ ਮਤਲਬ ਕਿ ਉਹ ਬਾਹਰ ਹੀ ਨਿਕਲ ਜਾਂਦਾ ਆ।
ਠੀਕ ਹੈ, ਨਿਕਲ ਜਾਂਦਾ ਇਹ ਤਾਂ ਹੈ।
ਹਾਂਜੀ ਹਾਂਜੀ। ਤੇ ਮੈਨੂੰ ਤੇ ਵਧੀਆ ਲੱਗਾ, ਲੋਕਲ ਹੀ ਲੱਗਾ, 4 ਸਾਲ ਤੋਂ ਕੰਮ ਕਰਦਾ ਪਿਆ ਲੋਕਲ।
ਅੱਛਾ ਜੀ।
ਤੇ ਮੇਰੇ ਕੋਲ 16 ਮਾਡਲ ਗੱਡੀ ਆ, ਤੁਹਾਨੂੰ ਅੱਗੇ ਦੱਸਿਆ ਹੋਇਆ।
ਹਾਂਜੀ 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 ਹਾਂਜੀ।
ਤੇ ਮੇਰਾ ਤੇ ਬਾਹਰ ਜਾਣ ਨੂੰ ਨਹੀਂ ਦਿਲ ਕਰਦਾ, ਮੇਰਾ ਤੇ ਇੱਥੇ ਕੰਮ ਵਧੀਆ ਚੱਲਦਾ ਪਿਆ।
ਨਹੀਂ ਨਹੀਂ, ਬਿਲਕੁਲ ਜੀ, ਜਿਹਦਾ ਇੱਥੇ ਵਧੀਆ ਕੰਮ ਚੱਲਦਾ ਵਾ ਉਹਨੇ ਬਾਹਰ ਕਿਉਂ ਜਾਣਾ ਜੀ, ਹਨਾ।
ਹਾਂਜੀ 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 ਹਾਂਜੀ।
ਬਾਕੀ ਤੁਸੀਂ ਹਾਂ ਫੇਸਬੁੱਕ ਤੇ ਵੀ, YouTube ਤੇ ਵੀ ਆਪਣੇ ਜਿਹੜਾ ਚੈਨਲ ਆ ਉਹਨੂੰ ਫੋਲੋ ਕਰ ਲਓ, ਕਿਉਂਕਿ ਮੈਂ ਕੱਲ ਨੂੰ ਬਾਈ ਜੀ ਦੀ ਪ੍ਰੋਪਰ ਵੇ ਨਾਲ ਤੁਹਾਨੂੰ ਵੀਡੀਓ ਪਾਉਂਗਾ। ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਾਕੀ ਕੋਈ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਬਾਈ, ਕਮੈਂਟ ਕਰਿਆ ਕਰੋ, ਆਪਾਂ ਤੁਹਾਨੂੰ ਕਮੈਂਟ ਦੇ ਬੇਸ ਤੇ ਆਪਾਂ ਤੁਹਾਨੂੰ ਉਹ ਚੀਜ਼ ਜਿੰਨੀ ਕੁ ਨੌਲੇਜ ਆਪਾਂ ਉਨੀ ਕੁ ਆਪ ਦੱਸ ਦਿੰਨੇ ਆ, ਜਿੰਨਾ ਨਹੀਂ ਪਤਾ ਆਪਾਂ ਨੂੰ ਆਪਣੇ ਰਬਾਬ ਜੀ ਜਿਨ੍ਹਾਂ ਨੂੰ ਬਹੁਤ ਟਾਈਮ ਹੋ ਗਿਆ, ਆਪਾਂ ਇਦਾਂ ਤੁਹਾਨੂੰ ਪੁੱਛ ਕੇ ਦੱਸ ਸਕਦੇ ਆ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ।